ਟੁੱਟੇਗਾ ਨਹੀਂ। ਅੱਜ ਤੁਸੀਂ ਆਪਣੇ ਵੱਡੇ ਚਮਤਕਾਰ ਨੂੰ ਲਵੋਗੇ। ਕਿਡਨੀਆਂ ਨਾਰਮਲ ਅੱਜ ਤੋਂ, ਹਾਰਟ ਨਾਰਮਲ ਅੱਜ ਤੋਂ, ਲੀਵਰ ਨਾਰਮਲ ਅੱਜ ਤੋਂ। ਤੁਹਾਡੇ ਅੰਗ ਮਰੇ ਐ, ਅੰਗਾਂ ਦਾ ਫੇਲਿਅਰ ਅੱਜ ਤੋਂ ਖਤਮ। ਕਾਰੋਬਾਰ ਮਰਿਆ, ਕਾਰੋਬਾਰ ਦਾ ਫੇਲਿਅਰ ਖਤਮ ਅੱਜ ਤੋਂ। ਤੁਹਾਡਾ ਪੈਸਾ ਮਰਿਆ, ਉਹਦੇ ਚ ਚਮਤਕਾਰ, ਉਹਦਾ ਫੇਲਿਅਰ ਖਤਮ। ਤੁਹਾਡੇ ਦੁਸ਼ਮਣ ਖਹਿੜਾ ਨਹੀਂ ਛੱਡਦੇ, ਅੱਜ ਤੋਂ ਜੂਆਂ ਛੱਡ ਜਾਣਗੇ, ਜੂਆਂ। ਜਿੱਤੋਗੇ ਆਪਣੇ ਕੋਰਟ ਕੇਸ ਨੂੰ। ਉੱਡ ਜਾਣਾ ਤੁਹਾਡੇ ਜੀਵਨ ਚੋਂ ਹੁਣੇ ਹੀ ਉਹ ਦਰਦ, ਤੁਹਾਡੇ ਜੀਵਨ ਚੋਂ ਹੁਣੇ ਹੀ, ਹੁਣੇ ਹੀ, ਹੁਣੇ ਹੀ। ਉਹ ਸਭ ਦੁਸ਼ਟ ਆਤਮਾਵਾਂ ਜਿਹੜੀਆਂ ਤੁਹਾਨੂੰ ਦਰਦ ਦੇ ਰਹੀਆਂ, ਨਾੜਾਂ ਬਲੋਕ, ਮਣਕੇ ਡਿੱਗੇ ਹੋਏ, ਚੂਕਣੇ ਦਾ ਜੋੜ ਹਿੱਲਿਆ ਹੋਇਆ, ਉਹਦਾ ਗੋਲਾ ਕਹਿੰਦੇ ਨਵਾਂ ਪਾਉਣਾ ਪੈਣਾ। ਲਗਾਓ ਜੰਪ ਕਿ ਦੁਖੀਆ ਤੈਨੂੰ ਬਚਾਉਣ ਲਈ, ਦੁਖੀਆ ਤੈਨੂੰ ਕਿ ਆਗਿਆ ਮੰਨਣ ਦੇ ਲਈ
ਮੰਨਣ ਲਈ ਜਿਹਦੇ ਹੱਥ ਵਿੱਚ ਤੁਸੀਂ ਆਪਣੇ ਆਪ ਨੂੰ ਦਾਸ ਬਣਾ ਕੇ
ਜਿਹਦੇ ਹੱਥ 'ਚ ਤੁਸੀਂ ਆਪਣੇ ਆਪ ਨੂੰ ਦਾਸ ਬਣਾ ਕੇ ਸੌਂਪ ਦਿੰਦੇ ਆ, ਤੁਸੀਂ ਉਹਦੇ ਹੀ ਗੁਲਾਮ ਆ।
ਦਾਸ ਤੁਸੀਂ ਉਸੇ ਦੇ ਦਾਸ ਹੋ।
ਜੇ ਤੁਸੀਂ ਪਾਪ 'ਚ ਨਸ਼ਾ ਕਰ ਰਹੇ ਆ, ਗਲਤ ਮਲਤ ਵੇਖ ਰਹੇ ਆ, ਬੋਲ ਰਹੇ ਆ, ਲੜਾਈਆਂ ਝਗੜੇ, ਮਾਰ ਕੁਟਾਈ, ਨਸ਼ਾ ਵੇਚਣਾ ਪੀਣਾ, ਤੇ ਫਿਰ ਤੁਸੀਂ ਉਹਦੇ ਗੁਲਾਮ ਆ। ਕੀ ਆ ਉਹਦੇ ਤੁਸੀਂ? ਕਿਉਂਕਿ ਤੁਸੀਂ ਉਹਨੂੰ ਸੌਂਪਿਆ ਹੋਇਆ ਆਪਣੇ ਆਪ ਨੂੰ, ਉਹਦੇ ਗੁਲਾਮ ਆ। ਔਰ ਜਿਹੜਾ ਤੁਹਾਡਾ ਮਾਲਕ ਬਣਿਆ ਬੈਠਾ ਹੈ, ਉਹ ਗੁਲਾਮ ਨੂੰ ਕਦੇ ਨਹੀਂ ਛੇਤੀ ਆਜ਼ਾਦ ਹੋਣ ਦਿੰਦਾ। ਕੋਈ ਚਾਹੁੰਦਾ ਹੈ ਕਿ ਕੋਈ ਗੁਲਾਮ ਆਜ਼ਾਦ ਹੋ ਜਾਏ? ਨਹੀਂ। ਜਿਹੜਾ ਮੈਂ ਜਿਹਨੂੰ ਗੁਲਾਮ ਬਣਾਇਆ ਹੋਇਆ, ਨੌਕਰ ਬਣਾਇਆ, ਆਪਦਾ ਮਨ ਮਰਜ਼ੀ ਨਾਲ ਕੰਮ ਕਰਾਉਣਾ, ਮੈਂ ਚਾਹੁੰਦਾ ਕੋਈ ਉਹਨੂੰ ਛੱਡ ਦਈਏ? ਤੋਂ ਛੁੱਟਣ ਲਈ ਬੋਲੋਗੇ ਇੱਥੇ ਪਰਮੇਸ਼ਰ ਦੇ ਅੱਗੇ ਕਿ ਪਰਮੇਸ਼ਰ, ਮੈਨੂੰ ਇਹ ਬਿਮਾਰੀ ਤੋਂ ਆਜ਼ਾਦ ਕਰ, ਇਹ ਪਾਪ ਨੇ ਮੈਨੂੰ ਗੁਲਾਮ ਕੀਤਾ, ਮੈਨੂੰ ਕੀ ਕਰ? ਨਸ਼ੇ ਨੇ ਮੈਨੂੰ ਗੁਲਾਮ ਕੀਤਾ, ਮੈਨੂੰ ਕੀ ਕਰ? ਤੇਰੀ ਮਹਾਂ ਸਮਰੱਥ ਤੇ ਮੈਂ ਭਰੋਸਾ ਕਰਦਾ। ਇਹ ਦਿਲ ਦੇ ਬਿਮਾਰੀ ਨੇ ਮੈਨੂੰ ਗੁਲਾਮ ਕੀਤਾ, ਗੁਲਾਮ ਹੀ ਹੈ ਤੇ ਤੁਹਾਨੂੰ ਟਾਈਮ ਤੇ ਸਾਰਾ ਕੁਝ, ਦਵਾਈਆਂ ਦਵਾਈਆਂ ਸਭ, ਰੋਟੀ ਭਾਵੇਂ ਭੁੱਲ ਜਾਏ, ਟੀਕਾ ਨਹੀਂ ਭੁੱਲਣਾ ਚਾਹੀਦਾ, ਦਵਾਈ ਨਹੀਂ ਭੁੱਲਣੀ ਚਾਹੀਦੀ। ਪੈਸਾ ਹੋਰ ਕਿਤੋਂ ਮਿਲੇ ਨਾ ਮਿਲੇ ਕਿਸੇ ਚੀਜ਼ ਨੂੰ, ਪਰ ਦਵਾਈ ਲਈ, ਟੈਸਟਾਂ ਲਈ, ਨਸ਼ੇ ਲਈ ਉਹ ਕਿਉਂ? ਕਿਉਂਕਿ ਉਹ ਗੁਲਾਮ ਬਣਾ ਕੇ ਰੱਖਿਆ ਉਹਨੇ। ਉਸ ਗੁਲਾਮੀ ਚੋਂ ਆਜ਼ਾਦ ਹੋਣ ਦੇ ਲਈ ਹੁਣ ਮਹਾ ਸਾਮਰਥ ਆਈ ਹੈ। ਤੇ ਜੇ ਜੇ ਆਜ਼ਾਦੀ ਵਾਲੇ ਸਥਾਨ ਤੇ ਫਿਰ ਤੁਸੀਂ ਬੋਲੋ ਨਾ, ਜਿਹਨੇ ਗਰਭ ਨੂੰ ਤੁਹਾਡੇ ਨੂੰ ਗੁਲਾਮ ਬਣਾਇਆ ਉਹਨੂੰ ਬੋਲਣਾ ਹੈ।
ਆਮੇਨ।
ਇਹ ਟਾਈਮ ਹੈ ਤੁਹਾਡੇ ਬੋਲਣ ਦਾ ਤੇ ਬੋਲ ਕੇ ਆਪਣੀ ਆਜ਼ਾਦੀ ਲੈਣ ਦਾ, ਬੋਲ ਕੇ ਆਪਣਾ ਚਮਤਕਾਰ ਲੈਣ ਦਾ।
ਆਮੇਨ।
ਤਿਮਈ ਦਾ ਪੁੱਤਰ ਬਰਤਮਈ ਅੰਨਾ ਮੰਗਤਾ ਤਦ ਤੱਕ ਬੋਲਣੋਂ ਨਹੀਂ ਹਟਿਆ ਜਦੋਂ ਤੱਕ ਉਹਦੀ ਆਵਾਜ਼ ਪ੍ਰਭੂ ਯਿਸੂ ਤੱਕ ਨਹੀਂ ਪਹੁੰਚੀ। ਲੋਕੀ ਉਹਨੂੰ ਕੁਝ ਹੋਰ ਕਹਿੰਦੇ ਸੀ ਪਰ ਉਹਨੇ ਪੁਕਾਰਿਆ ਕੁਝ ਹੋਰ। ਅੱਜ ਤੁਸੀਂ ਕੀ, ਮੈਂ ਕਿਉਂ ਕਹਿ ਰਿਹਾ ਹੈ ਬੋਲਣਾ? ਕਿਉਂਕਿ ਚਮਤਕਾਰਾਂ ਦਾ ਪਰਮੇਸ਼ਵਰ ਜ਼ਿੰਦਾ ਹੈ ਅੱਜ ਵੀ।
ਆਮੇਨ।
ਉਹ ਚਮਤਕਾਰ ਕਰਨੇ ਬੰਦ ਕਰਕੇ ਨਹੀਂ ਗਿਆ ਜਦੋਂ ਸਵਰਗ ਗਿਆ। ਉਹ ਚਮਤਕਾਰ ਕਰਦਾ ਹੀ ਆਇਆ, ਚਮਤਕਾਰ ਕਰਕੇ ਹੀ ਜ਼ਿੰਦਾ ਹੋਇਆ ਤੇ ਚਮਤਕਾਰ ਕਰਕੇ ਹੀ ਸਵਰਗ ਗਿਆ।
ਆਮੇਨ।
ਇਸ ਲਈ ਉਹ ਜ਼ਿੰਦਾ ਹੈ ਔਰ ਤੁਹਾਡੀ ਜ਼ਿੰਦਗੀ 'ਚ ਵੀ ਚਮਤਕਾਰ ਕਰਨ ਜਾ ਰਿਹਾ ਅੱਜ।
ਆਮੇਨ।
ਅੱਜ ਚਮਤਕਾਰ ਹੋਏਗਾ ਤੁਹਾਡੇ ਘਰ, ਚਮਤਕਾਰ ਹੋਏਗਾ ਤੁਹਾਡੇ ਫਾਈਨੈਂਸ 'ਚ, ਚਮਤਕਾਰ ਹੋਏਗਾ ਤੁਹਾਡੇ ਬੱਚਿਆਂ ਦੇ ਜੀਵਨ 'ਚ।
ਆਮੇਨ।
ਚਮਤਕਾਰ ਮੈਂ ਕਿਹਾ ਗ੍ਰਹਿਣ ਕਰੋ ਮਹਾ सामर्थ के साथ प्रभु यीशु के नाम में अपने चमत्कार को ग्रहण करो।
ਆਮੇਨ। ਆਮੇਨ।
ਆਪਣੇ ਹੱਥਾਂ ਨੂੰ ਉਠਾ ਕੇ ਉਠਾਓ ਉਠਾਓ, ਹਿਲਾਓ ਹਿਲਾਓ ਹਿਲਾਓ। मैं महा सामर्थ इंपार्ट करने लगा हूं आपके हाथों।
ਮੇਰੇ ਚ ਪਾਲਾ।
ਅੱਛਾ,
ਬੜੇ ਚਿਰ ਤੋਂ ਮੈਂ ਫੜਿਆ ਏ।
ਕਿਉਂ?
ਮੈਂ ਇਹਨਾਂ ਦੇ ਘਰ ਦੇ ਜੀ ਲੈਣੇ ਨੇ।
ਕਿੰਨੇ
ਪੰਜ
ਲੈਣੇ ਕਿ ਲੈ ਲੈ?
ਲੈਣੇ ਨੇ ਜੇ ਲੈ ਲੈਣੇ ਅੱਗੇ।
ਕਿੰਨੇ ਲਏ ਅੱਗੇ?
ਪੰਜ ਛੇ ਲੈ ਲੈਣੇ।
ਤੂੰ ਵੇਲਾ ਇਹਨਾਂ ਦੇ ਜੀ ਲੈਣ ਨੂੰ ਹੀ ਹੈ?
ਨਹੀਂ ਜੇ ਲੈਣਾ ਮੈਂ ਜੇ।
ਅੱਖਾਂ ਖੋਲ, ਤੈਨੂੰ ਦਈਏ ਜੀ ਅੱਜ।
ਨਹੀਂ ਲੈਣਾ।
ਹੈ?
ਨਹੀਂ।
ਹੁਣ ਨਹੀਂ ਲੈਣੇ?
ਨਹੀਂ ਲੈਂਦੇ।
ਕੰਨ ਫੜ, ਕੰਨ ਫੜ, ਤੈਨੂੰ ਦਵਾਈਏ ਜੀ। ਯਿਸੂ ਜ਼ਿੰਦਾ ਆਇਆ ਸਭ ਮੁਰਦਿਆਂ ਨੂੰ ਖਦੇੜਨ ਲਈ। ਚੱਲ ਚੀਕ ਮਾਰ ਬਾਜਾ। ਕਿੰਨੇ ਜਾਂਦਾ ਹੈਂ? ਕਿੰਨੇ ਜਾਂਦਾ?
ਬੜਾ ਚਿਰ ਤੋਂ ਆ।
ਕਿਹੜੇ ਨੁਕਸਾਨ ਕੀਤੇ?
ਜੇਲ੍ਹਾਂ 'ਚ ਬੰਦੇ ਕਰਾ ਦਿੱਤੇ।
ਜੇਲ੍ਹਾਂ 'ਚ ਬੰਦੇ ਕਰਾਤੇ।
ਬੱਚੀ ਦੀ ਇਹਦੀ ਇਹਦੀ ਬੱਚੀ ਦੀ ਪੰਜਾਬੀ ਕਰ ਦਿੱਤੀਆਂ।
ਅੱਛਾ, ਚੱਲ ਹੁਣ ਅੱਜ ਤੈਨੂੰ ਜੇਲ੍ਹ 'ਚ ਕਰਦੇ ਫਿਰ। ਸਵਰਗਦੂਤ ਕਰ ਲੋ ਕੈਦ ਨੂੰ, ਇਹਨਾਂ ਦੇ ਬੰਦਿਆਂ ਨੂੰ ਆਜ਼ਾਦ ਕਰ ਦੋ। ਚੱਲ ਓਏ, ਚੀਕ ਮਾਰਨ ਬਾਜਾ।
ਦਵਾਈਆਂ ਨੇ ਹਰ ਰੋਜ਼ ਚੱਲਦੀਆਂ ਨੇ।
ਅੱਛਾ, ਤੂੰ ਖਾਣਾ
ਰੋਗ ਬਹੁਤ ਲਾਇਆ।
ਦਵਾਈਆਂ? ਤੂੰ ਖਾਣਾ?
ਮੈਂ ਖਾਣਾ।
ਚੱਲ ਹੁਣ ਅੱਜ जय महासामर्थ के द्वारा मैं रिमूव करता हूं तुझे, चल यीशु के नाम में। ਜਿਵੇਂ ਜਿਵੇਂ ਤੁਸੀਂ ਜ਼ੋਰਦਾਰ ਤਾਲੀ ਵਜਾ ਕੇ ਉਹਦਾ ਸਵਾਗਤ ਕਰਦੇ ਹੋਏ ਬੈਠ ਜਾਓ ਆਪਣੇ ਸਥਾਨ ਦੇ ਉੱਤੇ, ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ। ਉਠਾਓ ਉਠਾਓ ਸਭ ਜਣ ਆਪਣੇ ਹੱਥਾਂ ਨੂੰ, ਬੋਲਦੇ ਹੋਏ ਨਹੀਂ ਬੈਠਣਾ, ਉਹਦੀ ਤਾਰੀਫ ਕਰਦੇ ਹੋਏ ਬੈਠਣਾ। ਹਾਂ, ਕਿਉਂਕਿ ਜਿੱਥੇ ਤੁਸੀਂ ਮੈਂ ਬੈਠੇ ਹਾਂ, ਲਿਖਿਆ ਜਦੋਂ ਉਹਦੀ ਉਸਤਤ ਹੁੰਦੀ ਹੈ, ਉਸਤਤਾਂ 'ਚ ਵਸਣ ਵਾਲਾ ਪਰਮੇਸ਼ਵਰ ਉਹ ਬਿਰਾਜਮਾਨ ਹੋ ਜਾਂਦਾ ਆ ਕੇ। ਉਹ ਉਤਰ ਆਇਆ ਤੁਹਾਡੇ ਮੇਰੇ ਵਿਚਕਾਰ ਔਰ ਅੱਜ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਚਮਤਕਾਰ ਤੁਹਾਨੂੰ ਦੇ ਕੇ ਭੇਜੇਗਾ ਉਹ। ਅੱਜ ਦੁਸ਼ਟ ਆਤਮਾਵਾਂ ਦੀ ਖੈਰ ਨਹੀਂ ਹੈ। ਓਏ ਸ਼ੈਤਾਨ, ਤੂੰ ਮੇਰੀ ਆਵਾਜ਼ ਨੂੰ ਸੁਣਦਾ ਤੇ ਪਛਾਣਦਾ, ਤੂੰ ਬਹੁਤ ਭਰਮਾ ਲਿਆ, ਬਹੁਤ ਨੁਕਸਾਨ ਕਰਤਾ ਯਿਸੂ ਦੇ ਲੋਕਾਂ ਦਾ, ਪਰ ਅੱਜ ਹੁਣ ਤੇਰਾ ਆਖਰੀ ਦਿਨ ਹੋਏ। ਸਾਰੇ ਤੂੰ ਨਿਕਲ ਦੇਣੀ ਹੈ, ਸਾਰੇ ਤੂੰ ਨਿਕਲ ਦੇਣੀ ਹੈ। ਇਹਨਾਂ ਦੇ ਗਰਭ ਚ ਹੈ, ਇਹਨਾਂ ਦੇ ਸਰੀਰ ਚ ਹੈ, ਇਹਨਾਂ ਦੇ ਲੀਵਰ ਚ ਹੈ, ਇਹਨਾਂ ਦੀਆਂ ਹੱਡੀਆਂ 'ਚ ਬਾਹਰ ਆ ਜਾ। ਚੱਲ ਚੱਲ ਚੱਲ, ਮੇਰੀ ਆਵਾਜ਼ ਨੂੰ ਸੁਣ, ਆਓ ਚੀਕ ਚਲਾ। ਇਹਨਾਂ ਨੇ ਮੇਰੇ ਪ੍ਰਭੂ ਯਿਸੂ ਦਾ ਸਵਾਗਤ ਕੀਤਾ ਹੈ, ਇਹਨਾਂ ਨੇ ਪ੍ਰਭੂ ਯਿਸੂ ਦਾ ਸਵਾਗਤ ਕੀਤਾ ਹੈ। ਅੱਜ ਉਹ ਜਾਦੂ ਟੂਣੇ ਬਾਹਰ ਆਉਣੇ ਤੁਹਾਡੇ ਜੀਵਨ ਚੋਂ, ਉਲਟੀਆਂ ਦੇ ਦੁਆਰਾ, ਲੂਜ਼ ਮੋਸ਼ਨ ਦੇ ਦੁਆਰਾ, ਯੂਰਨ ਦੇ ਦੁਆਰਾ। ਭਾਰ ਪਏਗਾ ਤੁਹਾਨੂੰ, ਯੂਰਨ ਦਾ ਪ੍ਰੈਸ਼ਰ ਆਏਗਾ, ਰਸੌਲੀ ਅੱਜ ਹੀ ਨਿਕਲਣੀ ਹੈ।
ਇੱਕ ਲੱਤ ਦੇ ਵਿੱਚ ਬਹੁਤ ਹੀ ਜ਼ਿਆਦਾ ਭਿਆਨਕ ਦਰਦ ਰਹਿੰਦਾ ਸੀ ਔਰ ਇਹ ਭੈਣ ਦੱਸ ਰਹੇ ਨੇ ਕਿ ਜਿਹੜਾ ਇਹਨਾਂ ਦਾ ਗੋਡਾ ਸੀਗਾ, ਉਹ ਖੂਨ ਜੰਮ ਜਾਂਦਾ ਸੀ, ਜਿਸ ਦੇ ਕਰਕੇ ਇਹਨਾਂ ਤੋਂ ਉੱਠਿਆ ਬੈਠਿਆ ਵੀ ਨਹੀਂ ਸੀ ਜਾਂਦਾ ਔਰ ਤੁਰਨ ਫਿਰਨ ਦੇ ਵਿੱਚ ਵੀ ਬਹੁਤ।
ਹੂੰ ਅੱਛਾ।
ਬਹੁਤ ਹੀ ਜ਼ਿਆਦਾ ਮੁਸ਼ਕਿਲ ਆਉਂਦੀ ਸੀ।
ਹਾਂ।
ਔਰ ਇਹ ਭੈਣ ਦੱਸ ਰਹੇ ਕਿ ਦਰਦ ਇੰਨਾ ਕੁ ਜ਼ਿਆਦਾ ਭਿਆਨਕ ਹੁੰਦਾ ਸੀ ਕਿ ਇਹ ਰੋ ਰੋ ਕੇ ਦਿਨ ਕੱਢਦੇ ਹੁੰਦੇ ਸੀ।
ਹੂੰ।
ਬਹੁਤ ਸਾਰੇ ਡਾਕਟਰਾਂ ਨੂੰ ਵੀ ਦਿਖਾਇਆ, ਪਰ ਕੋਈ ਫਰਕ ਨਹੀਂ ਪਿਆ। ਪਰ ਅੱਜ ਜਿੱਦਾਂ ਹੀ ਇਹ ਭੈਣ ਦੱਸ ਰਹੇ ਕਿ ਮੈਂ ਜੰਪ ਲਗਾਏ, ਆਪਣੇ ਆਪ ਨੂੰ ਚੈੱਕ ਕੀਤਾ, ਉਹ ਤਿੰਨ ਸਾਲ ਪੁਰਾਣਾ ਗੋਡੇ ਦਾ ਦਰਦ ਬਿਲਕੁਲ।
ਤਾਰੀਫ ਕਰੋ। ਆਪਣੇ ਹੱਥਾਂ ਨੂੰ ਉਠਾ ਕੇ।
ਦੁਖੀਆਂ ਤੈਨੂੰ ਬਚਾਉਣ ਲਈ ਮਹਾ ਅਭਿਸ਼ੇਕ ਆ ਗਿਆ।
ਦੁਖੀਆ ਤੈਨੂੰ ਬਚਾਉਣ ਲਈ ਮਹਾ ਅਭਿਸ਼ੇਕ ਆ ਗਿਆ।
ਤੁਸੀਂ ਬੋਲ ਰਹੇ ਸੀਗੇ ਔਰ ਪਵਿੱਤਰ ਪਰਮੇਸ਼ਰ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਸੀਗਾ। ਉਹ ਇਹ ਭੈਣ ਹੈ ਜੋ ਇਹ ਤੁਸੀਂ ਕਿਹਾ ਕਿ ਇੱਥੇ ਦੋ ਜਣ ਹੈ ਜਿਨ੍ਹਾਂ ਨੂੰ ਭਿਆਨਕ ਬਿਮਾਰੀਆਂ ਨੇ, ਜਿਨ੍ਹਾਂ ਦੇ ਵਿੱਚੋਂ ਏਡਸ ਦੀ ਪ੍ਰੋਬਲਮ ਹੈ।
ਹੂੰ।
ਔਰ ਇਹ ਭੈਣ ਦੱਸਦੇ, ਮੈਨੂੰ ਤੀਜਾ ਸੰਡੇ ਹੋਇਆ ਹੈ ਅੱਜ ਇਸ ਭਵਨ ਚ ਆਉਂਦਿਆਂ ਨੂੰ, ਔਰ ਮੇਰੇ ਪਤੀ ਨੂੰ ਪਿਛਲੇ ਤਿੰਨ ਸਾਲ ਤੋਂ ਏਡਸ ਦੀ ਪ੍ਰੋਬਲਮ ਹੈ।
ਆਇਆ ਹੋਇਆ ਅੱਜ?
ਨਹੀਂ।
ਉਹਨੂੰ ਲੈ ਕੇ ਆਓ।
ਔਰ ਇਹ ਦੱਸਦੇ ਕਿ ਜਦੋਂ ਪਵਿੱਤਰ ਪੁਲਪਟ ਤੋਂ ਬੋਲਿਆ ਜਾ ਰਿਹਾ ਸੀਗਾ ਔਰ ਮੈਂ ਕਹਿ ਰਹੀ ਸੀਗੀ ਕਿ ਅੱਜ ਮੇਰਾ ਪਤੀ, ਮੈਂ ਬੋਲ ਕੇ ਘਰੋਂ ਆਈ ਹਾਂ ਕਿ ਤੂੰ ਮੇਰੇ ਨਾਲ ਚੱਲ, ਅੱਜ ਪਰਮੇਸ਼ਰ ਤੇਰੇ ਨਾਲ ਕੁਝ ਅਦਭੁਤ ਕਰੇਗਾ।
ਹਾਂ। ਆ
ਅੱਜ ਸੇਮ ਸੰਤ ਜੀ ਉਦਾਂ ਹੀ ਹੋਇਆ।
ਓ ਜੀਸਸ। ਕੱਲ ਕੱਲ ਟੈਸਟ ਕਰਾਓ ਉਹਦਾ, ਕੱਲ ਕੱਲ ਟੈਸਟ ਕਰਾਓ। ਏਡਜ਼ ਕੱਲ ਨਾਰਮਲ ਹੋਣੀ ਹੈ। ਏਡਜ਼ ਟੈਸਟ ਕੱਲ ਟੈਸਟ ਕਰਾਉਣਾ ਤੁਸੀਂ ਉਹਦਾ। ਆ ਹੱਥਾਂ ਨਾਲ ਜਾ ਕੇ ਉਹਨੂੰ ਛੂਣਾ ਔਰ ਕੱਲ ਟੈਸਟ ਕਰਾਉਣਾ ਉਹਦਾ। ਏਡਜ਼ ਖਤਮ, ਏਡਜ਼।
ਲਈ ਮਹਾ ਅਭਿਸ਼ੇਕ ਆ ਗਿਆ।
ਕੀਤਾ ਔਰ ਇਹਨਾਂ ਦੀ ਬਹੁਤ ਅਦਭੁਤ ਟੈਸਟੀਮਨੀ ਆ। ਹੁਣੇ ਹੁਣੇ ਫਾਦਰ ਸਾਹਿਬ ਦੇ ਦੁਆਰਾ ਬੋਲਿਆ ਜਾ ਰਿਹਾ ਸੀਗਾ, ਤੁਹਾਡਾ ਅੱਧਾ ਸਿਰ ਸੁੰਨ ਰਹਿੰਦਾ ਹੈ। ਡਾਕਟਰਾਂ ਨੇ ਤੁਹਾਨੂੰ ਇਦਾਂ ਦੱਸਿਆ ਤੁਹਾਡੀ ਨਾੜਾਂ ਦਬ ਚੁੱਕਿਆ ਔਰ ਇਸ ਭੈਣ ਦਾ ਅੱਧਾ ਸਿਰ ਸੁੰਨ ਰਹਿੰਦਾ ਸੀ, ਨਾੜਾਂ ਬਰੀਕ ਹੋ ਚੁੱਕੀਆਂ ਸੀ ਪਿਛਲੇ ਦੋ ਸਾਲ ਤੋਂ।
ਹਾਂ, ਕਿੰਨੇ ਚਿਰ ਤੋਂ? ਅੱਛਾ,
ਔਰ ਅੱਜ ਜਿੱਦਾਂ ਹੀ ਬੋਲਿਆ ਔਰ ਇਹਨਾਂ ਨੇ ਉਹਨਾਂ ਸ਼ਬਦਾਂ ਨੂੰ ਗ੍ਰਹਿਣ ਕੀਤਾ ਔਰ ਦੱਸਦੇ ਆ ਹੁਣੇ ਹੀ ਉਹ ਨਾੜਾਂ ਜਿਹੜੀਆਂ ਖੁੱਲੀਆਂ ਇਹਨਾਂ ਨੂੰ ਮਹਿਸੂਸ ਹੋਈਆਂ ਆ ਔਰ ਸਿਰ ਦਾ ਦਰਦ ਖਤਮ ਹੋ ਚੁੱਕਾ
ਓ ਤੇ ਇਹਨਾਂ ਨੂੰ ਇਹਨਾਂ ਨੂੰ ਕੀ ਕਿੰਨੇ ਚਿਰ ਤੋਂ ਸੀ?
ਪਿਛਲੇ ਦੋ ਸਾਲ ਤੋਂ ਸਨ ਜੀ।
ਦੋ ਸਾਲ ਤੋਂ।
ਔਰ ਅੱਜ ਐਮਰਜੈਂਸੀ ਸੈਕਸ਼ਨ ਦੇ ਅੰਦਰ ਸਨ ਔਰ ਅੱਜ ਜਿੱਦਾਂ ਹੀ ਸ਼ਬਦਾਂ ਨੂੰ ਗ੍ਰਹਿਣ ਕੀਤਾ, ਸਿਰ ਦੇ ਭਿਆਨਕ ਦਰਦ ਤੋਂ ਅੱਜ ਵੱਡਾ ਛੁਟਕਾਰਾ ਪ੍ਰਾਪਤ ਕੀਤਾ।
ਓ ਜੀਸਸ। ਜਿਹੜੇ ਅੱਜ ਇੱਧਰ ਉੱਧਰ ਨਾ ਘੁੰਮਿਓ, ਉਹ ਬੰਦ ਕਰ ਦਿਓ ਸੇਵਾਦਾਰ ਰੋਕਣ ਸਾਰਿਆਂ ਨੂੰ। ਅੱਜ ਚਮਤਕਾਰ, ਕਿਉਂਕਿ ਸਵਰਗਦੂਤ ਉਤਰੇ ਹੋਏ ਆ। ਪ੍ਰਭੂ ਯਿਸੂ ਚਮਤਕਾਰਾਂ ਦਾ ਪਰ- ਤਾਂ ਕਿ ਮੈਂ ਵਿਸ਼ਵਾਸ ਕਰ ਸਕਾਂ ਸਦਾ ਲਈ ਤੁਹਾਡੇ ਉੱਤੇ। ਬੋਲੋ, ਬੋਲੋ, ਬੋਲੋ। ਜਿਹੜੇ ਭਰੋਸੇ ਨਾਲ ਬੋਲ ਰਹੇ ਆ, ਅੱਜ ਉਹਨਾਂ ਦਾ ਭਰੋਸਾ ਟੁੱਟੇਗਾ ਨਹੀਂ। ਅੱਜ ਤੁਸੀਂ ਆਪਣੇ ਵੱਡੇ ਚਮਤਕਾਰ ਨੂੰ ਲਵੋਗੇ। ਕਿਡਨੀਆਂ ਨਾਰਮਲ ਅੱਜ ਤੋਂ, ਹਾਰਟ ਨਾਰਮਲ ਅੱਜ ਤੋਂ, ਲੀਵਰ ਨਾਰਮਲ ਅੱਜ ਤੋਂ।
ਤੁਹਾਡੇ ਅੰਗ ਮਰੇ ਹੈ, ਅੰਗਾਂ ਦਾ ਫੇਲੀਅਰ ਅੱਜ ਤੋਂ ਖਤਮ। ਕਾਰੋਬਾਰ ਮਰਿਆ, ਕਾਰੋਬਾਰ ਦਾ ਫੇਲੀਅਰ ਖਤਮ ਅੱਜ ਤੋਂ। ਤੁਹਾਡਾ ਪੈਸਾ ਮਰਿਆ, ਉਹਦੇ ਚ ਚਮਤਕਾਰ, ਉਹਦਾ ਫੇਲੀਅਰ ਖਤਮ। ਤੁਹਾਡੇ ਦੁਸ਼ਮਣ ਖਹਿੜਾ ਨਹੀਂ ਛੱਡਦੇ, ਅੱਜ ਤੋਂ ਜੂਆਂ ਛੱਡ ਜਾਣਗੇ, ਜੂਆਂ। ਜਿੱਤੋਗੇ ਆਪਣੇ ਕੋਰਟ ਕੇਸ ਨੂੰ।
ਕਿ ਇੱਥੇ ਦੋ ਜਣ ਹੈ ਜਿਨ੍ਹਾਂ ਨੂੰ ਭਿਆਨਕ ਬਿਮਾਰੀਆਂ ਨੇ।
ਹੂੰ।
ਉਹ ਉਹਨਾਂ ਦੇ ਵਿੱਚੋਂ ਇੱਕ ਭੈਣ ਇਹ ਵੀ ਹੈ। ਇਹ ਦੱਸਦੇ ਨੇ ਕਿ ਪਿਛਲੇ ਨੌਂ ਮਹੀਨੇ ਤੋਂ ਮੇਰਾ ਪਤੀ ਐਚ ਆਈ ਵੀ ਪੋਜ਼ਿਟਿਵ ਹੈ।
ਏਡਜ਼ ਹੈ ਇਹਨਾਂ ਦੇ ਪਤੀ ਨੂੰ ਵੀ।
ਜੀ ਸੰਤ ਜੀ।
ਹਾਂ, ਪਰਮੇਸ਼ਵਰ ਅੱਜ ਡਨ ਕਰ ਰਹੇ ਏਡਜ਼ ਵਾਲਿਆਂ ਨੂੰ।
ਔਰ ਇਹ ਦੱਸਦੇ ਨੇ ਕਿ ਜਦੋਂ ਵੀ ਅਸੀਂ ਰਿਪੋਰਟ ਕਰਾਉਂਦੇ ਆ, ਉਹ ਪੋਜ਼ਿਟਿਵ ਹੀ ਆਉਂਦੀ ਹੈ।
ਪਰ ਹੁਣ ਕੱਲ ਨੂੰ ਰਿਪੋਰਟ ਕਰਾਉਣੀ ਹੈ, ਉਹ ਨਾਰਮਲ ਆਉਣੀ ਹੈ, ਨਾਰਮਲ।
ਦੁਖੀਆਂ ਤੈਨੂੰ
ਤੇ ਜ਼ਿਆਦਾ ਅਦਭੁਤ ਗਵਾਹੀ ਹੈ। ਇਸ ਭੈਣ ਦਾ ਨਾਮ ਸੀਮਾ ਹੈ, ਜੋ ਕਿ ਮੱਖੂ ਦੇ ਰਹਿਣ ਵਾਲੇ ਨੇ। ਇਹ ਭੈਣ ਦੱਸ ਰਹੇ ਨੇ ਕਿ ਇਹਨਾਂ ਦੇ ਸੱਜੇ ਗੁੱਟ ਦੇ ਉੱਪਰ ਨਬਜ਼ ਦੇ ਕੋਲ ਰਸੌਲੀ ਸੀਗੀ, ਜੋ ਕਿ ਹੱਥ ਦੇ ਵਿੱਚ ਆਉਂਦੀ ਸੀਗੀ, ਔਰ ਇਹ ਜਿਹੜੀ ਰਸੌਲੀ ਸੀ ਉਹ ਨੌਂ ਸਾਲ ਤੋਂ ਸੀ।
ਹੂੰ।
ਔਰ ਜਦੋਂ ਡਾਕਟਰਾਂ ਕੋਲ ਜਾਂਦੇ ਸੀ ਤਾਂ ਡਾਕਟਰ ਆਪਰੇਸ਼ਨ ਦੱਸਦੇ ਸੀ, ਔਰ ਇਹ ਭੈਣ ਡਰਦੇ ਸੀ ਕਿਉਂਕਿ ਜਿਹੜੀ ਉਹ ਰਸੌਲੀ ਸੀ ਉਹ ਨਬਜ਼ ਦੇ ਕੋਲ ਸੀ, ਜਿਸ ਦੇ ਕਰਕੇ ਇਹ ਭੈਣ ਡ- ਡਰਦੇ ਸੀ ਕਿ ਇਹਨਾਂ ਦੀ ਜਾਨ ਨੂੰ ਕੁਝ ਹੋ ਨਾ ਜਾਵੇ।
ਹੂੰ।
ਇਹ ਭੈਣ ਦੱਸ ਰਹੇ ਨੇ, ਜਿੱਦਾਂ ਤੁਸੀਂ ਪਵਿੱਤਰ ਪੁਲਪਟ ਤੋਂ ਬੋਲ ਰਹੇ ਸੀ ਕਿ ਸਵਾਗਤ ਕਰੋ ਔਰ ਵੱਡੇ ਚਮਤਕਾਰਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਓ, ਔਰ ਇਹ ਭੈਣ ਦੱਸ ਰਹੇ ਨੇ ਕਿ ਮੈਂ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰ ਰਹੀ ਸੀ,
ਕੀ ਹੋਇਆ ਅੱਜ? ਹੂੰ। ਅੱਜ ਹਾਂ ਬਲ ਨਾਲ ਕਿਹਾ, ਬਲ ਨਾਲ ਸਵਾਗਤ ਕਰੋ ਔਰ ਆਪਣੀ ਜ਼ਿੰਦਗੀ ਦਾ ਚਮਤਕਾਰ ਪਾਓ। ਔਰ ਜਿੱਦਾਂ ਹੀ ਜ਼ੋਰਦਾਰ ਤਾਲੀਆਂ ਦੇ ਨਾਲ ਸਵਾਗਤ ਕੀਤਾ,
ਔਰ ਇਹ ਭੈਣ ਦੱਸ ਰਹੇ ਨੇ ਕਿ ਉਹ ਨੌਂ ਸਾਲ ਪੁਰਾਣੀ ਰਸੌਲੀ ਬਿਲਕੁਲ ਗਾਇਬ ਹੋ ਚੁੱਕੀ ਹੈ।
ਚੈੱਕ ਕਰੋ, ਚੈੱਕ ਕੀਤਾ ਤੁਸੀਂ? ਪੁੱਛੋ ਇਹਨਾਂ ਤੋਂ, ਸੱਚੀ ਕਹਿੰਦੇ ਪਏ ਆ? ਕਿੱਡੀ ਕੁ ਸੀ ਰਸੌਲੀ ਉਹ?
ਹਾਂਜੀ ਪਾਪਾ ਜੀ, ਮੇਰੇ ਨਾਲ ਉਹ ਇੰਨੀ ਕੁ ਵੱਡੀ ਹੁੰਦੀ ਸੀ।
ਉਹ ਕਿੱਡੀ ਕੁ ਵੱਡੀ ਸੀ? ਕਿਹੜੀ ਸਾਈਡ ਤੇ ਸੀ?
ਇੱਥੇ ਸੱਜੇ ਹੱਥ ਨੂੰ।
ਅੱਛਾ, ਕਿੰਨੇ ਚਿਰ ਤੋਂ?
ਹਾਂਜੀ, ਅੱਠ ਨੌਂ ਸਾਲ ਹੋ ਗਏ ਸੀ।
ਅੱਜ ਹੁਣ
ਹੁਣ ਕੁਛ ਨਹੀਂ ਹੈਗਾ।
ਦੁਖੀਆਂ ਤੈਨੂੰ ਬਚਾਉਣ ਲਈ ਅਭਿਸ਼ੇਕ। दो इनके हाथों को तेरे उस सामर्थ्य हाथ के द्वारा जिससे मुझे छुआ गया है परमेश्वर, तेरी महासामर्थ से भरा गया मेरे परमेश्वर। ओ उस महासामर्थ्य हाथ के द्वारा एक एक के हाथ को छूता हूं मेरे परमेश्वर, एक एक के हाथ को छूता हूं परमेश्वर। जहां जहां शैतान ने पकड़ा आज बाहर आए, तू इनके पेट के अंदर है, मैं छूता हूं इनके पेट को। चल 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 चल, बाहर निकल। मैं छूता हूं इनके हाथों को, छूता हूं आपकी गर्दन को, छूता हूं आपके पेट को। जिनकी जुबान बंद है मैं छूता हूं और खोलता हूं जुबान। जिनके कान बंद है मैं कानों को खोलता हूं, मैं रिलीज करता हूं महासामर्थ। जिनकी आंखों से दिखता नहीं है मैं आंखों को खोलता हूं, खोल जाओ। ऐनकें उतारो और चेक करो, अपनी बेल्टें उतारो और चेक करो। जिनके हाथ काम नहीं करते मैं छूता हूं उन हाथों को। जिनके हाथों में फेलियर है उनके हाथों को छूता हूं, छूता हूं। मैं महासामर्थ से भरता हूं, परमेश्वर की महासामर्थ से भर जाओ, महासामर्थ से चंगे हो जाओ, आपकी हड्डियां चंगी हो जाए, आपकी आंखें चंगी हो जाए, आपका गर्भ कंसीव करे, आपकी किडनियां चंगी हो जाए। सारी दुष्ट आत्माएं मैं काटता हूं पंजा परमेश्वर की ओर से। हड्डियां खाने वाले दुष्ट आत्मा बाहर आ जाओ, बाहर आ जाओ। लीवर खाने वाली दुष्ट आत्मा बाहर आ जाओ। बोलो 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 बोलो, हर वो आत्मा जो बीमारी का है। देखो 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 कैसे शैतान चीख रहा है, चिल्ला रहा है, बाहर आ रहा, बाहर आ रहा वो। आज तेरा आखिरी दिन है शैतान, बाहर आ जा, बाहर आ जा, बाहर आ जा, बाहर आ जाओ, बाहर आ जाओ। बच्चे बीमार रहते हैं, बच्चे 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 ਬੱਚੇ ਬਿਮਾਰ ਰਹਿੰਦੇ ਕਈਆਂ ਦੇ। ਤੁਸੀਂ ਰੋਜ਼ ਡਾਕਟਰਾਂ ਦੇ ਲੈ ਕੇ ਜਾਂਦੇ ਆ, ਤੁਸੀਂ ਕਹਿੰਦੇ ਹੋ ਸਾਨੂੰ ਅੱਜ ਅੱਜ ਤੁਹਾਡੇ ਕੋਲ ਹੈ ਤੇ ਛੂਓ ਨਾ ਬੱਚਿਆਂ ਨੂੰ। ਅੱਜ ਤੋਂ ਹੀ ਛਾਤੀ ਦੇ ਰੋਗ, ਦਮਾ, ਅੱਜ ਤੋਂ ਹੀ ਤੁਹਾਡੇ ਬੱਚਿਆਂ ਨੂੰ ਨਮੂਨੀਆ, ਆ ਤੁਹਾਡੇ ਬੱਚਿਆਂ ਦਾ ਸੁਸੂ ਨਿਕਲਦਾ ਉਮਰ ਵੱਡੀ ਹੋਣ ਕਰਕੇ ਵੀ। ਯੈਸ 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 ਯੈਸ। ਪੜ੍ਹਾਈ ਲਿਖਾਈ ਦੇ ਬੰਦੇ, ਚੁੱਕੋ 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 ਆਪਣੇ ਹੱਥਾਂ ਨੂੰ, ਆਪਣੇ ਬੱਚਿਆਂ ਦੇ ਹੱਥ ਰੱਖੋ। बच्चों की सब बीमारियां, गुप्त रोग, शैतान के अटैक बच्चों के सपनों में आज रिमूव कर दो। Remove, remove in the name of Jesus, remove in the name of Jesus. उठो उठो उठो, अपने हाथों को। आज आज आखिरी दिन है, आखिरी दिन है आज। बोलो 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 अपनी दुष्ट आत्मा को, बोलो ਆਪਣੇ ਲਕੋਰੀਏ ਕੋ, ਬੋਲੋ ਬੋਲੋ ਬੋਲੋ। ਕਈਆਂ ਨੂੰ ਸੁਪਨਿਆਂ 'ਚ ਰਾਤ ਨੂੰ ਦੁਸ਼ਟ ਆਤਮਾਵਾਂ ਗਲਤ ਕੰਮ ਕਰਦੀਆਂ, ਬੀਬੀਆਂ ਦੱਸਦੀਆਂ ਨਹੀਂ। ਬੋਲੋ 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 ਬੋਲੋ, ਮੇਰੇ ਤੇ ਦਇਆ ਕਰ ਦੋ, ਬੋਲੋ ਮੇਰੇ ਤੇ ਦਇਆ ਕਰ ਦੋ। ਅੱਜ ਤੋਂ ਮੈਂ ਤੁਹਾਡਾ ਦਾਸ ਹਾਂ। ਚੁੱਕੋ ਚੁੱਕੋ ਆਪਣੇ ਹੱਥ ਨੂੰ, ਬੋਲੋ। ਅੱਜ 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 ਤੁਸੀਂ ਕੋਈ ਵੀ ਬੰਦਾ ਖਾਲੀ ਨਹੀਂ ਜਾਣਾ ਅੱਜ। ਤੇ ਜਦੋਂ ਮੈਂ ਘਰੇ ਆਇਆ, ਇੱਥੇ ਪਤਾ ਨਹੀਂ ਕੀ ਹੋਇਆ। ਉਹ ਭਾਈ ਤੂੰ ਰਾਹ 'ਚ ਹੀ ਛੱਡ ਆਇਆ ਜਿਹਨੂੰ ਘਰੇ ਲਿਆਉਣਾ ਸੀ, ਉੱਥੇ ਹੀ ਗਵਾਇਆ ਲੰਗਰ 'ਚ, ਉੱਥੇ ਹੀ ਗਵਾਇਆ ਧੱਕਾ ਮੁੱਕੀ 'ਚ।
ਮੇਰੇ ਵਿੱਚੋਂ ਨਿਕਲ ਜਾਓ।
ਕੀ ਕਹਿਣਾ ਚਾਹੋਗੇ? ਔਰ ਉਸ ਦਿਨ ਤੋਂ ਇਹ ਭਾਈ ਬਿਲਕੁਲ ਆਜ਼ਾਦ ਹੈ। ਹਾਲੇਲੂਇਆ। ਕੀ ਕਹਿਣਾ ਚਾਹੋਗੇ ਇਹਨਾਂ ਸੁਣਨ ਵਾਲੇ ਲੋਕਾਂ ਨੂੰ?
ਕਵਾਂਗੇ ਕਿ ਇੱਥੇ ਆਓ ਮੱਖੂ ਚਰਚ ਵਿੱਚ ਤੇ ਇੱਥੇ ਸਾਰਾ ਛੁਟਕਾਰਾ ਮਿਲਣਾ।
ਹਾਲੇਲੂਇਆ।
ਜੀਵਨ ਹੋ ਲਈ ਮਹਾਅਭਿਸ਼ੇਕ ਆ ਗਿਆ, ਜੀਵਨ ਨੂੰ ਆ ਗਿਆ। ਤੁਹਾਡਾ ਪਿਓ ਵੀ ਜਾਏਗਾ। ਚੱਲ ਭੱਜ ਜਾ, ਭੱਜ ਜਾ।
ਵਿੰਗਾ ਨਹੀਂ ਹੋਇਆ ਔਰ ਹਜ਼ਾਰ ਇੱਟ ਡੇਕੀ ਹੋਏ ਤਾਂ ਬੰਦੇ ਦਾ ਨਾਮੋ ਨਿਸ਼ਾਨ ਨਹੀਂ ਰਹਿੰਦਾ, ਪਰ ਇਹ ਮਹਾਸਾਮਣਾ ਦੇ ਅੰਦਰ ਆ ਰਹੇ ਆ, ਭਵਨ ਦੇ ਨਾਲ ਇੱਕ ਜੱਟਾ ਸੰਤਾਂ ਦੇ ਸ਼ਬਦਾਂ ਦੇ ਦੇ ਅੰਦਰ ਬਣੇ ਆ ਔਰ ਪਰਮੇਸ਼ਰ ਆਪ ਇਹਨਾਂ ਦੀ ਸੁਰੱਖਿਆ ਕੀਤੀ ਆ ਔਰ ਇਹ ਸਹੀ ਸਲਾਮਤ ਅੱਜ ਗਵਾਹੀ ਦੇਣ ਦੇ ਲਈ ਆਏ ਆ। ਕੀ ਕਹਿਣਾ ਚਾਹੋਗੇ?
Free in the name of
ਆਈ ਤੇ ਮੈਨੂੰ ਬਿਲਕੁਲ ਆਰਾਮ ਮਿਲਿਆ। ਜਦੋਂ ਮੇਰੇ ਤੇ ਲੈ ਹੈਂਡ ਹੋਇਆ ਤੇ ਮੈਨੂੰ ਉਸ ਟਾਈਮ ਹੀ ਆਸ਼ੀਸ਼ ਮਿਲ ਗਈ।
ਕਿੰਨੇ ਟਾਈਮ ਤੋਂ ਬਵਾਸੀਰ ਸੀ ਤੁਹਾਨੂੰ?
ਮੈਨੂੰ ਇੱਕ ਸਾਲ ਤੋਂ।
ਇੱਕ ਸਾਲ ਤੋਂ। ਮੌਕਿਆਂ ਵਾਲੀ ਸੀ?
ਹਾਂਜੀ, ਮੌਕੇ ਬਲੱਡ ਨਾਲ ਭਰ ਜਾਂਦੇ ਸੀ।
ਬਲੱਡ ਆਉਂਦਾ ਸੀਗਾ ਜਦੋਂ ਪੋਟੀ ਜਾਂਦੇ ਸੀਗੇ?
ਹਾਂਜੀ, ਪੰਦਰਾਂ ਦਿਨਾਂ ਬਾਅਦ ਚਾਰ ਦਿਨਾਂ ਚ ਜਾਂਦੇ ਸੀ ਮੌਕੇ।
ਕਿੰਨੇ ਚਿਰ ਤੋਂ? ਹੈ?
ਚੱਕਰ ਕਹਾਣੀਆਂ ਬਹੁਤ ਆਉਂਦੀਆਂ ਸੀ।
ਅੱਛਾ, ਕਿਹੜੀ ਲਾਈ ਬਿਮਾਰੀ ਤੁਹਾਨੂੰ ਹੈ? ਬਿਮਾਰੀ ਕਿਹੜੀ ਲਾਈ? In the name of Jesus. In the name of Jesus of Nazareth. Fire on you. ਚੱਲ, ਜਿੰਨੀਆਂ ਬਿਮਾਰੀਆਂ ਲਾਈਆਂ ਨੂੰ, ਕਿਹੜੀ ਕਿਹੜੀ ਲਾਈ ਬਿਮਾਰੀ ਨੂੰ ਹੈ? ਇੱਧਰ ਦੇਖ ਮੇਰੇ ਵੱਲ।
ਬੜੀਆਂ ਲਾਈਆਂ।
ਬੜੀਆਂ ਕਿਹੜੀਆਂ ਕਿਹੜੀਆਂ?
ਛਾਤੀ ਤੇ।
ਛਾਤੀ ਤੇ ਕੀ ਲਾਇਆ?
ਛਾਤੀ ਰੁਕ ਜਾਂਦੀ, ਪੰਪ ਲਾਇਆ ਹੈ।
ਪੰਪ ਲਾਇਆ ਤੂੰ? ਅੱਛਾ।
ਲੱਤ ਫੜੀ।
ਲੱਤ ਵੀ ਫੜੀ।
ਬੜੇ ਸਾਲ ਤੋਂ ਫੜਿਆ ਹੈ।
ਅੱਜ ਹੁਣ ਫਿਰ
ਮੈਂ ਨਹੀਂ ਛੱਡਣਾ।
ਇੱਧਰ ਮੈਨੂੰ ਅੱਖਾਂ ਖੋਲ ਕੇ ਕਹੀਂ ਮਾੜਾ ਜਿਹਾ, ਪਤਾ ਕਿੱਥੇ ਖੜਾ ਤੂੰ?
ਹੈ? ਤੇਰੇ ਅਗਲੇ ਪਿਛਲੇ ਵੀ ਜਾਣਗੇ, ਤੂੰ ਕਹਿੰਦਾ ਜਾਣਾ ਨਹੀਂ ਹੈ। ਛੱਡ ਇਹਨੂੰ, ਸਭ ਬਿਮਾਰੀਆਂ ਛੱਡ ਕੇ ਨਾਲ ਲੈ ਜਾਣੀਆਂ, ਇਹਨੂੰ ਛੱਡ ਕੇ ਜਾਣਾ ਤੂੰ। ਅੱਜ ਤੋਂ ਪੰਪ ਬੰਦ। ਸੁਣ ਰਿਹਾ ਮੇਰੀ ਗੱਲ? ਚੱਲ ਛੱਡ ਦੇ। Remove, remove in the name of Jesus. ਤੈਨੂੰ ਪੈਸੇ ਨਹੀਂ ਹੈ, ਐਵੇਂ ਛੱਡ ਦੇਵੇਂ ਤੂੰ। ਚੱਲ ਹੈਂ? ਚੱਲ।
ਕਾਹਦੇ ਵਾਸਤੇ ਮੈਂ ਛੱਡਾਂ ਇਹਨੂੰ?
ਹੈਂ? ਇਹਨੇ ਯਿਸੂ ਦੇ ਮਿਸ਼ਨ 'ਚ ਹਿੱਸਾ ਬਣਨਾ, ਇਹਨੇ ਦੁਸ਼ਟ ਆਤਮਾਵਾਂ ਕੱਢਣ ਵਾਲੀ ਬਣਨਾ। ਕਿੰਨੇ ਸਾਲ ਤੋਂ ਫੜਿਆ ਤੂੰ?
ਬੜਾ ਚਿਰ ਤੋਂ ਫੜਿਆ ਨਹੀਂ, ਛੋਟੀ ਹੁੰਦੀ ਸੀ ਉਦੋਂ ਦਾ।
ਨੁਕਸਾਨ ਕੀ ਕੀ ਕੀਤੇ ਅੱਜ ਤੱਕ ਤੂੰ?
ਬੜੇ ਨੁਕਸਾਨ ਮੈਂ ਕੀਤੇ ਨੇ, ਪਿੱਛੇ ਵੀ ਕੀਤੇ ਨੇ, ਇੱਥੇ ਵੀ ਕੀਤੇ ਨੇ।
ਲੈ ਚੱਲ ਹੁਣ ਅਰਜੁਨ, ਤੇਰੀ ਵਾਰੀ ਆ। ਮਿਕਾਇਲ ਮਾਰਦਾ ਤੇਰੇ ਪੇਟ 'ਚ ਤਿੱਖੀ ਤਲਵਾਰ। ਚੱਲ ਮੈਂ ਸਮਰੱਥ ਕੇ ਦੁਆਰਾ ਛੋੜ ਦੇ। ਚੱਲ, remove, remove in the name of Jesus of Nazareth. Free, ਸਦਾ ਲਈ ਫ੍ਰੀ।